ਉਹ ਕਦੋਂ ਬਰਛੇ ਵੱਢੇ ਨੇ ਲੱਠਾਂ ਤੇ ਚਾਕੂਆਂ ਨੇ, ਮੰਗਦੇ ਨਹੀਂ ਖੋਹੰਦੇ ਆਂ ਅਸੀਂ ਪੁੱਤ ਡਾਕੂਆਂ ਦੇ। ਉਹ ਵੱਗ ਕਤੀੜਾਂ ਦਾ ਸ਼ੇਰਾਂ ਨਾਲ ਨਹੀਂ ਰਲਦਾ। ਉਹ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਉਹ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਸਾਡੇ ਤੋਂ ਜੋ ਸਹਿਮ ਸਹਿਮ ਕੇ ਲੰਘਦੇ ਸੀ, ਸੁਣਿਆ ਮੈਂ ਹੁਣ ਹੱਥ ਗਲਮੇ ਨੂੰ ਪਾਉਣ ਲੱਗੇ। ਬਾਜਾਂ ਬਾਝੋਂ ਵੇਖ ਐਨ ਅਸਮਾਨ ਸੁੰਨਾ, ਝੁੰਡ ਤਿੱਤਰਾਂ ਦੇ ਉੱਚੀਆਂ ਉਡਾਰੀਆਂ ਲਾਉਣ ਲੱਗੇ। ਓ ਸੱਪਾਂ ਵਾਂਗੂ ਵੈਰੀ ਓ ਸਿਰ ਚੱਕਣ ਲੱਗੇ, ਭਾਰੇ ਸੀ ਜੋ ਜੁੱਤੀ ਵਾਲੀਆਂ ਨੋਕਾਂ ਨੇ। ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡੇ, ਦਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ ਨੇ। ਓ ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡੇ, ਦਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ ਨੇ।